ਪਿਛਲੇ 1-2 ਦਿਨਾਂ ਤੋਂ Cervical cancer ਇਸ ਟਰਮ ਨੇ ਪੂਰੇ ਭਾਰਤ ਭਰ ਵਿੱਚ, ਪੂਰੇ ਦੇਸ਼ ਭਰ ਵਿੱਚ ਚਰਚਾ ਛੇੜੀ ਹੋਈ ਹੈ।
Cervical cancer ਹੈ, ਉਹ ਆਪਣੇ ਜਿੱਦਾਂ ਯੂਟਰਸ ਦੇ ਲੋਅਰ ਐਂਡ ਦੇ ਵਿੱਚ ਜਿਹੜੇ ਸਰਵਿਕਸ ਸੈਲਸ ਹੁੰਦੇ, ਉਹਨਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਇਹਦੇ ਕੋਈ ਸਿੰਪਟਮਸ ਨਹੀਂ ਆਪਾਂ ਨੂੰ ਸ਼ੋ ਹੁੰਦੇ। ਜਦੋਂ ਐਡਵਾਂਸ ਸਟੇਜ ਆਉਂਦੀ ਹੈ, ਫਿਰ ਆਪਾਂ ਨੂੰ ਇਹਦੇ ਸਿੰਪਟਮਸ ਸ਼ੋ ਹੁੰਦੇ ਆ।
ਅੱਜ ਕੱਲ੍ਹ ਇੱਦਾਂ ਜ਼ਰੂਰੀ ਨਹੀਂ ਹੈ ਕਿ ਗਰਲਸ ਇਸ ਟੌਪਿਕ 'ਤੇ ਗੱਲ ਨਹੀਂ ਕਰਦੀਆਂ ਹੈਗੀਆਂ। ਇਹ ਨਾਰਮਲ ਚੀਜ਼ ਹੈ ਜੋ ਕਿਸੇ ਨੂੰ ਵੀ ਹੋ ਸਕਦੀ ਹੈ, ਐਂਡ ਈਵਨ ਗਰਲਸ ਦੇ ਵਿੱਚ ਇਹ around fourth most important cancer ਕਹਿ ਸਕਦੇ ਹਾਂ। ਐਂਡ ਇਹਦੇ ਵਿੱਚ ਇਹ ਬਾਕੀ ਕੈਂਸਰਸ ਦੇ ਵਾਂਗ ਟਰੀਟੇਬਲ ਹੈ, ਅਗਰ ਡਾਇਗਨੋਸਿਸ ਸਹੀ ਟਾਈਮ ਤੇ ਹੋ ਜਾਵੇ।
ਟਾਈਮਲੀ, ਹਾਂ, ਟਾਈਮਲੀ, ਹਾਂ, ਠੀਕ ਹੈ।
ਹਾਂਜੀ।
ਮੈਂ cervical cancer, to be very honest, ਸੁਣੀ ਤਾਂ ਪੂਨਮ ਪਾਂਡੇ ਤੋਂ ਬਾਅਦ ਹੀ ਹੈ। ਸੋ ਉਸ ਤੋਂ ਬਾਅਦ ਹੀ ਉਹਦੇ ਬਾਰੇ ਥੋੜੀ ਜਾਣਕਾਰੀ ਹਾਸਿਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਪਤਾ ਲੱਗਿਆ ਤਾਂ ਸਾਂਝਾ ਕਰੋ।
ਆਹੀ ਕਿ Cervical cancer ਆਪਣੇ ਮਤਲਬ ਕੁੜੀਆਂ ਦੀ ਸਰਵਿਕਸ 'ਚ ਹੁੰਦਾ ਹੈ ਤੇ ਪੀਰੀਅਡਸ ਵਿੱਚ ਪ੍ਰੋਬਲਮਸ ਆਉਂਦੀਆਂ ਐਂਡ ਐਵਰੀਥਿੰਗ, ਬਟ ਕਿਉਰ ਹੋ ਸਕਦਾ ਹੈ ਜੇ ਡਾਇਗਨੋਸ ਸਹੀ ਟਾਈਮ ਤੇ ਹੋ ਜਾਏ ਤਾਂ।
ਪਿਛਲੇ 1-2 ਦਿਨਾਂ ਤੋਂ Cervical cancer ਇਸ ਟਰਮ ਨੇ ਪੂਰੇ ਭਾਰਤ ਭਰ ਵਿੱਚ, ਪੂਰੇ ਦੇਸ਼ ਭਰ ਵਿੱਚ ਚਰਚਾ ਛੇੜੀ ਹੋਈ ਹੈ। ਪੂਨਮ ਪਾਂਡੇ, ਮਾਡਲ ਜਾਂ ਐਕਟਰੈਸ, ਜੋ ਮਰਜ਼ੀ ਕਹਿ ਲਓ, ਉਹਦੀ ਇੱਕ ਫੇਕ ਨਿਊਜ਼ ਆਉਂਦੀ ਹੈ ਕਿ Cervical cancer ਦੀ ਉਹ ਭੇਟ ਚੜ ਗਈ ਹੈ, ਉਹਦੀ ਮੌਤ ਹੋ ਗਈ ਹੈ। ਲੇਕਿਨ ਇੱਕ ਦਿਨ ਹੀ ਬੀਤਦਾ ਹੈ ਤਾਂ ਮੁੜ ਕੇ ਉਹ ਆਪ ਕੈਮਰੇ ਮੂਹਰੇ ਆਉਂਦੀ ਹੈ ਤੇ ਆਪਣੀ ਇੱਕ ਵੀਡੀਓ ਪਾਉਂਦੀ ਹੈ। ਉਹ ਕਹਿੰਦੀ ਹੈ ਕਿ ਚਾਹੇ ਮੈਨੂੰ ਚੰਗਾ ਕਹੋ, ਚਾਹੇ ਮਾੜਾ, ਪਰ ਮੈਂ ਇਸ ਟੌਪਿਕ ਤੇ ਖੁੱਲ੍ਹ ਕੇ ਬੋਲਣਾ ਚਾਹੁੰਦੀ ਸੀ ਤੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੀ ਸੀ, ਤੇ ਜਾਗਰੂਕ ਕਰਨ ਵਾਸਤੇ ਜੋ ਤਰੀਕਾ ਮੈਨੂੰ ਸਹੀ ਲੱਗਿਆ, ਉਹ ਮੈਂ ਚੁਣਿਆ। Cervical cancer ਕੀ ਹੈ, ਕੀ ਕਾਰਨ ਨੇ, ਕਿਵੇਂ ਹੁੰਦਾ ਹੈ, ਕੀ ਕੁਝ ਹੈ, ਗੱਲਬਾਤ ਕਰਦੇ ਹਾਂ। ਕੁਝ ਸਾਡੇ ਕੋਲ ਲੜਕੀਆਂ ਮੌਜੂਦ ਨੇ। Cervical cancer after ਆਲ ਇਹ ਚੀਜ਼ ਕੀ ਹੈ ਤੇ ਪੂਨਮ ਪਾਂਡੇ ਨੇ ਇਹਨੂੰ ਅਵੇਅਰ ਕਰਨ ਵਾਸਤੇ, ਕੁੜੀਆਂ ਨੂੰ ਜਾਗਰੂਕ ਕਰਨ ਵਾਸਤੇ ਇਹ ਉਪਰਾਲਾ ਲਿਆ, ਇਸ ਸਟੈਪ ਨੂੰ ਸਹੀ ਜਾਂ ਗਲਤ ਕਿਵੇਂ ਦੇਖਦੇ ਹੋ?
ਸੋ ਬੇਸਿਕਲੀ ਜਿਹੜਾ Cervical cancer ਹੈ, ਉਹ ਆਪਣੇ ਜਿੱਦਾਂ ਯੂਟਰਸ ਦੇ ਲੋਅਰ ਐਂਡ ਦੇ ਵਿੱਚ ਜਿਹੜੇ ਸਰਵਿਕਸ ਸੈਲਸ ਹੁੰਦੇ, ਉਹਨਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਇਹਦੇ ਕੋਈ ਸਿੰਪਟਮਸ ਨਹੀਂ ਆਪਾਂ ਨੂੰ ਸ਼ੋ ਹੁੰਦੇ। ਜਦੋਂ ਐਡਵਾਂਸ ਸਟੇਜ ਆਉਂਦੀ ਹੈ, ਫਿਰ ਆਪਾਂ ਨੂੰ ਇਹਦੇ ਸਿੰਪਟਮਸ ਸ਼ੋ ਹੁੰਦੇ ਆ, ਜਿੱਦਾਂ ਐਬਨੋਰਮਲ ਪੀਰੀਅਡਸ ਆਣੇ ਜਾਂ ਫਿਰ ਜ਼ਿਆਦਾ ਹੈਵੀ ਡਿਸਚਾਰਜ ਹੋਣਾ ਤੇ ਵਾਈਟ ਡਿਸਚਾਰਜ ਹੋਣਾ ਜ਼ਿਆਦਾ, ਤੇ ਇਹ ਚੀਜ਼ਾਂ, ਤੇ ਇਹਦੇ ਨਾਲ ਆਪਣੇ ਲੋਅਰ ਬੈਕ ਪੇਨ ਵੀ ਬਹੁਤ ਜ਼ਿਆਦਾ ਹੋਣਾ।
ਠੀਕ ਹੈ।
ਤੇ ਬੇਸਿਕਲੀ ਗਰਲਸ ਦੇ ਵਿੱਚ ਹੀ ਹੁੰਦਾ।
ਠੀਕ ਹੈ, ਤੇ ਪੂਨਮ ਪਾਂਡੇ ਨੇ ਇਨੀਸ਼ੀਏਟਿਵ ਲਿਆ ਹੈ। ਉਹਨੇ ਕਿਹਾ ਕਿ ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੀ ਸੀ ਕਿ ਕਈ ਵਾਰ ਕੁੜੀਆਂ ਇਸ ਟੌਪਿਕ ਤੇ ਖੁੱਲ੍ਹ ਕੇ ਗੱਲ ਨਹੀਂ ਕਰਦੀਆਂ। ਕਿ ਅੱਜ ਕੱਲ੍ਹ ਦੇ ਏਰਾ ਦੇ ਵਿੱਚ, ਅੱਜ ਕੱਲ੍ਹ ਦੀ ਸੈਂਚੁਰੀ 'ਚ ਵੀ ਇਹ ਚੀਜ਼ਾਂ ਹੁੰਦੀਆਂ ਨੇ? ਕਿਵੇਂ ਲੱਗਦਾ ਤੁਹਾਨੂੰ ਦੇਖ ਕੇ?
ਨਹੀਂ, ਅੱਜ ਕੱਲ੍ਹ ਇੱਦਾਂ ਜ਼ਰੂਰੀ ਨਹੀਂ ਹੈ ਕਿ ਗਰਲਸ ਇਸ ਟੌਪਿਕ 'ਤੇ ਗੱਲ ਨਹੀਂ ਕਰਦੀਆਂ ਹੈਗੀਆਂ। ਇਹ ਨਾਰਮਲ ਚੀਜ਼ ਹੈ ਜੋ ਕਿਸੇ ਨੂੰ ਵੀ ਹੋ ਸਕਦੀ ਹੈ, ਐਂਡ ਈਵਨ ਗਰਲਸ ਦੇ ਵਿੱਚ ਇਹ around fourth most important cancer ਕਹਿ ਸਕਦੇ ਹਾਂ। ਐਂਡ ਇਹਦੇ ਵਿੱਚ ਇਹ ਬਾਕੀ ਕੈਂਸਰਸ ਦੇ ਵਾਂਗ ਟਰੀਟੇਬਲ ਹੈ ਅਗਰ ਡਾਇਗਨੋਸਿਸ ਸਹੀ ਟਾਈਮ ਤੇ ਹੋ ਜਾਵੇ।
ਟਾਈਮਲੀ, ਹਾਂ, ਟਾਈਮਲੀ, ਹਾਂ, ਠੀਕ ਹੈ।
ਹਾਂਜੀ।
ਠੀਕ ਹੈ, ਤਾਂ ਕਿ ਹੋਰ ਚੱਲਦੇ ਆ। ਕਹਿੰਦੇ ਨੇ ਕਿ ਇਹ ਜਿਹੜੀ Cervical cancer ਹੈ, ਇਹਦਾ ਨਾ ਫਸਟ ਸਟੇਜ ਦਾ ਪਤਾ ਹੀ ਨਹੀਂ ਚੱਲਦਾ। ਕਈ ਵਾਰ ਬੱਚਾ ਬਹੁਤ ਲੇਟ ਹੋ ਜਾਂਦਾ ਜਾਂ ਲੜਕੀ ਨੂੰ ਜਿਹਨੂੰ ਹੁੰਦਾ ਯੂਟਰਸ 'ਚ, ਬਹੁਤ ਲੇਟ ਹੋ ਜਾਂਦੀ ਹੈ। ਇਹਨੂੰ ਕਿਵੇਂ ਦੇਖਦੇ ਹੋ, ਇਹਦੇ ਸਿੰਪਟਮਸ, ਇਹਦਾ ਧਿਆਨ ਕਿਵੇਂ ਰੱਖਣਾ ਚਾਹੀਦਾ ਹੈ ਤੇ Cervical cancer ਤੁਸੀਂ ਟਰਮ ਕਦੋਂ ਸੁਣੀ ਸੀ?
ਮੈਂ cervical cancer, to be very honest, ਸੁਣੀ ਤਾਂ ਪੂਨਮ ਪਾਂਡੇ ਤੋਂ ਬਾਅਦ ਹੀ ਹੈ। ਸੋ ਉਸ ਤੋਂ ਬਾਅਦ ਹੀ ਉਹਦੇ ਬਾਰੇ ਥੋੜੀ ਜਾਣਕਾਰੀ ਹਾਸਿਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਪਤਾ ਲੱਗਾ ਹੁਣ ਤਾਂ ਸਾਂਝਾ ਕਰੋ।
ਆਹੀ ਕਿ Cervical cancer ਆਪਣੇ ਮਤਲਬ ਕੁੜੀਆਂ ਦੇ ਸਰਵਿਕਸ 'ਚ ਹੁੰਦਾ ਹੈ ਤੇ ਪੀਰੀਅਡਸ ਵਿੱਚ ਪ੍ਰੋਬਲਮਸ ਆਉਂਦੀਆਂ ਐਂਡ ਐਵਰੀਥਿੰਗ, ਬਟ ਕਿਉਰ ਹੋ ਸਕਦਾ ਹੈ ਜੇ ਡਾਇਗਨੋਸ ਸਹੀ ਟਾਈਮ ਤੇ ਹੋ ਜਾਏ ਤਾਂ। ਬਟ ਸਟਿਲ I think ਉਹ ਸਟੈਪ ਇੰਨਾ ਚੰਗਾ ਨਹੀਂ ਸੀ। ਲਾਈਕ ਪੂਨਮ ਪਾਂਡੇ ਨੂੰ ਵੈਸੇ ਵੀ ਕਾਫੀ ਜਰਨਲਿਸਟ ਵਗੈਰਾ ਦੇ ਸਾਹਮਣੇ ਆਉਂਦੀ ਰਹਿੰਦੀ ਉਹ, ਸੋ ਉਹਨੂੰ ਆਲਰੇਡੀ ਕਾਫੀ ਪਬਲਿਸਿਟੀ ਮਿਲਦੀ ਹੈ ਕਿ ਉਹ ਆਵਦੇ ਵਿਊਜ਼ ਰੱਖ ਪਾਏ ਐਂਡ ਲੋਕੀ ਦੇਖਣਾ ਵੀ ਪਸੰਦ ਕਰਦੇ, even it is due to hate, like ਕਾਫੀ ਲੋਕ ਕਰਦੇ ਆ, ਬਟ ਸਟਿਲ ਉਹ ਸੁਣਦੇ ਤਾਂ ਹੈ ਹੀ। ਸੋ ਆ ਮੌਤ ਦਾ ਡਰਾਮਾ ਕਰਨ ਦੀ ਜ਼ਰੂਰਤ ਨਹੀਂ ਸੀ। ਲਾਈਕ ਪਰਸਨਲੀ ਬੰਦੇ ਦੇ ਇਮੋਸ਼ਨਸ ਵਗੈਰਾ ਜੁੜੇ ਹੁੰਦੇ ਆ, so that wasn't the right step.
ਜੇ ਆਪਾਂ Cervical cancer ਦੀ ਗੱਲ ਕਰੀਏ ਤਾਂ ਕੀ ਜਿਹੜੀਆਂ ਲੇਡੀਜ਼ ਨੇ ਇਸ ਟੌਪਿਕ ਤੇ ਖੁੱਲ੍ਹ ਕੇ ਆਪਸ ਵਿੱਚ ਗੱਲ ਕਰਦੀਆਂ ਨੇ ਅੱਜ ਕੱਲ੍ਹ, ਤੁਹਾਨੂੰ ਕੀ ਲੱਗਦਾ?
ਅੱਜ ਕੱਲ੍ਹ ਦੀ ਕੁੜੀਆਂ ਐਦਾਂ ਦੇ ਟੌਪਿਕਸ ਤੇ ਕਾਫੀ ਨਾਰਮਲੀ ਗੱਲ ਕਰਦੀਆਂ, ਬਟ ਜੇ ਓਲਡ ਪੀਪਲ ਦੀ ਗੱਲ ਕਰੀਏ, ਉਹਨਾਂ ਦੇ ਵਿਚਾਰ ਵਗੈਰਾ ਪੁਰਾਣੇ ਹੁੰਦੇ ਆ, ਸੋ ਉਹ ਮੇਬੀ ਨਾ ਡਿਸਕਸ ਕਰਨ ਇਨ ਚੀਜ਼ਾਂ ਬਾਰੇ। ਐਂਡ ਮੇਬੀ ਲਾਈਕ ਹੁਣ ਮੈਂ ਆ ਤਾਂ ਐਜ਼ ਅ ਯੂਥ ਮੈਨੂੰ ਨਹੀਂ ਪਤਾ ਸੀ ਇਸ ਕੈਂਸਰ ਬਾਰੇ, ਬਟ ਅਵੇਅਰਨੈਸ ਫੈਲਾਣੀ ਵਾਜ਼ ਇੰਪੋਰਟੈਂਟ।
ਪਰ ਕਿਤੇ ਨਾ ਕਿਤੇ ਪੂਨਮ ਪਾਂਡੇ ਦਾ ਠੀਕ ਹੈ ਇੱਕ ਤਰੀਕਾ ਗਲਤ ਹੋ ਸਕਦਾ ਹੈ, ਪਰ I think ਉਹਨੇ ਜਿਹੜਾ ਇੱਕ ਕਹਿੰਦੇ ਨਾ ਹੁੰਦਾ ਇੱਕ ਡਾਟ ਮਾਰਿਆ, ਉਹਨੇ ਪਿੰਨ ਮਾਰਿਆ, ਉਹਨੇ ਗਲਤ ਨਹੀਂ ਮਾਰਿਆ, ਸਹੀ ਮਾਰਿਆ ਸ਼ਾਇਦ, ਰਾਈਟ?
ਲਾਈਕ ਹਾਂ, everything has two aspects, so on the good aspect ਵੀ ਸੀ ਕਿ ਐਟਲੀਸਟ ਅਵੇਅਰਨੈਸ ਆਈ।
vice versa ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ।
ਬਟ ਬੈਡ ਥਿੰਗ ਵਾਸ ਕਿ ਹੋਰ ਵੀ ਚੀਜ਼ਾਂ ਹੋ ਸਕਦੀਆਂ ਸੀ, ਉਹ ਕਰ ਸਕਦੇ ਸੀ।
ਤਰੀਕੇ, ਹਾਂ, ਹੋਰ ਸੀ।
ਲਾਈਕ ਜੇ ਮੈਂ ਆਵਦੀ ਮਰਨ ਦੀ ਨਿਊਜ਼ ਫੈਲਾ ਦਾਂ, ਸੋ ਮੇਰੇ ਜਿਹੜੇ ਫੈਮਿਲੀ ਮੈਂਬਰਸ ਹੈ, ਇਮੋਸ਼ਨਸ ਜੁੜੇ ਹੁੰਦੇ ਆ, ਤਾਂ ਉਹ
ਪੀਪਲ ਨੀਅਰ ਟੂ ਅਸ ਹੈ ਨਾ, ਥੋੜਾ ਜਿਹਾ ਇਸ ਨੂੰ ਲੈ ਜਾਂਦੇ ਨੇ। ਠੀਕ ਹੈ। ਸੋ ਕਿਤੇ ਨਾ ਕਿਤੇ ਲੜਕੀਆਂ ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਨੇ, ਨੌਜਵਾਨ ਲੜਕੀਆਂ ਨੇ, ਉਹਨਾਂ ਨੇ ਕਿਹਾ ਕਿ Cervical cancer ਠੀਕ ਹੈ ਇੱਕ ਬਿਮਾਰੀ ਹੈ, ਇਹ 'ਤੇ ਗੱਲਬਾਤ ਹੋਣੀ ਚਾਹੀਦੀ, ਚਰਚਾ ਹੋਣੀ ਚਾਹੀਦੀ ਹੈ। ਹਾਂ, ਥੋੜਾ ਜਿਹਾ ਪੂਨਮ ਪਾਂਡੇ ਦਾ ਜਿਹੜਾ ਵੇ ਸੀਗਾ, ਇਹ ਜ਼ਰੂਰ ਥੋੜਾ ਵੀਅਰਡ ਸੀ, ਥੋੜਾ ਹਟਵਾਂ ਸੀ, ਪਰ ਜਿਵੇਂ ਕਹਿੰਦੇ ਨੇ ਵਾਈਸਾ ਵਰਸਾ ਜਾਂ two sides of a coin, ਹਰ ਸਿੱਕੇ ਦੇ ਦੋ ਪਹਿਲੂ ਹੁੰਦੇ, ਦੋ ਫੇਸ ਹੁੰਦੇ ਨੇ। ਸੋ ਕਿਤੇ ਨਾ ਕਿਤੇ ਜਿਹੜੀ Cervical cancer ਵਾਲੀ ਇੱਕ ਚੀਜ਼ ਹੈ, ਇਹ ਬਿਮਾਰੀ ਹੈ, ਇਹਨੂੰ ਸ਼ਾਇਦ ਪੂਨਮ ਪਾਂਡੇ ਦਾ ਜਿਹੜਾ ਉਹ ਡਾਟ ਹੈ, ਉਹ ਪਿੰਨ ਹੈ, ਉਹ ਹਿੱਟ ਸੋਹਣਾ ਕਰ ਗਿਆ। ਤੇ ਹੁਣ ਜਿਹੜੀ ਚਰਚਾ ਸ਼ਾਇਦ ਲੁਕ ਛਿਪ ਕੇ ਹੁੰਦੀ ਸੀਗੀ, ਹੁਣ ਅੱਜ ਕੱਲ੍ਹ ਦੀਆਂ ਜੋ ਮਹਿਲਾਵਾਂ ਨੇ, ਲੜਕੀਆਂ ਨੇ ਜਾਂ ਕੁੜੀਆਂ ਨੇ, ਹੁਣ ਖੁੱਲ੍ਹ ਕੇ ਚਰਚਾ ਕਰਨਗੀਆਂ, ਕਿਉਂਕਿ ਇਹ ਅਜਿਹੀ ਬਿਮਾਰੀ ਹੈ ਜਿਹੜੀ ਕਈ ਵਾਰ ਫਸਟ ਸਟੇਜ ਤੇ ਡਿਟੈਕਟ ਤਾਂ ਨਹੀਂ ਹੋ ਪਾਉਂਦੀ, ਪਰ ਜੀ ਹਾਂ, ਜ਼ਿਆਦਾ ਲੇਟ ਵੀ ਨਾ ਹੋਵੇ, ਪਰ ਟਾਈਮ ਦੇ ਨਾਲ ਜੇ ਪਤਾ ਲੱਗਦਾ ਹੈ ਤਾਂ ਕਹਿੰਦੇ ਆ, "A stitch at time saves nine", ਤਾਂ ਕਿਤੇ ਨਾ ਕਿਤੇ ਇਹ ਕਈਆਂ ਨੂੰ ਮੌਤ ਦੇ ਮੂੰਹ 'ਚੋਂ ਜਾਣ ਵਾਸਤੇ ਬਚਾ ਸਕਦੀ ਹੈ। ਕੈਮਰਾਮੈਨ ਕੁਲਵੰਤ ਸਾਗਰ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live news.